ਦੁਨੀਆ ਦੇ ਟੌਪ ਬਿਜ਼ਨਸ ਸਕੂਲਾਂ ਦੀ ਸੂਚੀ ਜਾਰੀ ਕੀਤੀ ਗਈ ਹੈ। ਇਸ ਵਿੱਚ ਭਾਰਤ ਦੇ I I M Bangalore ਦਾ ਨਾਮ ਵੀ ਸ਼ਾਮਿਲ ਹੈ। Global Business School ਅਤੇ ਉੱਚ ਸਿੱਖਿਆ ਵਿਸ਼ਲੇਸ਼ਕ Q S ਕੁਆਰਟਰਲੀ ਸਾਈਮਟਸ ਨੇ ਹਾਲ ਹੀ ਵਿੱਚ ਆਪਣੀ ਸਾਲਾਨਾ ਦਰਜਾਬੰਦੀ ਜਾਰੀ ਕੀਤੀ ਹੈ, ਜੋ ਕਿ ਦੁਨੀਆ ਭਰ ਵਿੱਚ ਚੋਟੀ ਦੇ ਕਾਰੋਬਾਰੀ ਅਧਿਐਨ ਸੰਸਥਾਵਾਂ ਦਾ ਨਾਮ ਦਿੰਦੀ ਹੈ। ਤਾਂ ਚੌਦਾਂ ਭਾਰਤੀ ਫੁੱਲ ਟਾਈਮ M B A ਪ੍ਰੋਗਰਾਮਾਂ ਨੇ ਦੋ ਹਜ਼ਾਰ ਪੱਚੀ ਲਈ Q S global ਸੂਚੀ ਵਿੱਚ ਥਾਂ ਬਣਾ ਲਈ ਹੈ। Indian Institute of Management Bangalore ਨੇ ਇਸ ਸੂਚੀ ਵਿੱਚ M B A ਲਈ ਭਾਰਤ ਵਿੱਚ ਚੋਟੀ ਦੇ Business School ਵਜੋਂ ਆਪਣੀ ਸਥਿਤੀ ਬਰਕਰਾਰ ਰੱਖੀ ਹੈ। ਨਾਲ ਹੀ ਨਾਲ ਇਸ ਸੂਚੀ ਵਿੱਚ ਭਾਰਤ ਤੋਂ ਤਿੰਨ ਨਵੀਆਂ ਐਂਟਰੀਆਂ ਵੀ ਹੋਈਆਂ ਹਨ। M B A ਕੋਰਸਾਂ ਲਈ Q S ਵਿਸ਼ਵ ਦਰਜਾਬੰਦੀ ਵਿੱਚ ਚੌਦਾਂ ਭਾਰਤੀ Business School ਸ਼ਾਮਿਲ ਹਨ, ਜਿਨ੍ਹਾਂ ਵਿੱਚ ਸੱਤ I I M ਅਤੇ I S Bs ਸ਼ਾਮਿਲ ਹਨ। I I M Kozhikode ਨੇ ਇੱਕ ਸੌ ਇਕਵੰਜਾ ਤੋਂ ਦੋ ਸੌ ਬੈਂਡ ਵਿੱਚ ਆਪਣੀ ਸ਼ੁਰੂਆਤ ਕੀਤੀ ਹੈ, ਜਦਕਿ Institute of Management Technology Ghaziabad ਅਤੇ ਸੋਮਈਆ ਵਿਦਿਆ ਵਿਹਾਰ ਯੂਨੀਵਰਸਿਟੀ ਦੋ ਸੌ ਇਕਵੰਜਾ ਪਲੱਸ ਬੈਂਡ ਉਸ ਦੇ ਵਿੱਚ ਸ਼ਾਮਿਲ ਹੈ ਤੇ ਭਾਰਤੀ ਸਮੂਹ ਵਿੱਚ ਮੋਹਰੀ I I M Bangalore ਹੈ, ਹਾਲਾਂਕਿ ਇਹ ਚੋਟੀ ਦੇ ਪੰਜਾਹ ਵਿੱਚੋਂ ਬਾਹਰ ਹੋ ਗਿਆ ਹੈ। ਇਸ ਤੋਂ ਇਲਾਵਾ I I M Ahmedabad, I I M Calcutta ਅਤੇ Indian School of Business ਨੇ ਟੌਪ ਸੌ ਦੀ ਸੂਚੀ ਵਿੱਚ ਥਾਂ ਬਣਾਈ ਹੈ। ਬੁੱਧਵਾਰ ਨੂੰ ਘੋਸ਼ਿਤ Q S ranking ਦੇ ਅਨੁਸਾਰ ਤਿੰਨ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਅਤੇ Indian School of Business Hyderabad ਆਪਣੇ M B A ਕੋਰਸਾਂ ਲਈ ਵਿਸ਼ਵ ਦੇ ਚੋਟੀ ਦੇ ਸੌ ਦੇ ਵਿੱਚ ਸ਼ਾਮਿਲ ਹਨ। ਇਸੇ ਤਰ੍ਹਾਂ ਤਿੰਨ I I Ms ਨੇ I I M Bangalore, I I M Ahmedabad ਅਤੇ I I M Calcutta ਹਨ। ਨਾਲ ਹੀ ਤਿੰਨ ਬਿਜ਼ਨਸ ਸਕੂਲਾਂ ਨੂੰ ਰੋਜ਼ਗਾਰ ਯੋਗਤਾ ਲਈ ਚੋਟੀ ਦੇ ਪੰਜਾਹ ਦੇ ਵਿੱਚ ਦਰਜਾ ਦਿੱਤਾ ਗਿਆ ਹੈ। ਸਟੈਨਫੋਰਡ School ਆਫ Business ਲਗਾਤਾਰ ਪੰਜਵੇਂ ਸਾਲ ਅਮਰੀਕਾ ਦੇ ਬਿਜ਼ਨਸ ਸਕੂਲਾਂ ਵਿੱਚੋਂ ਚੋਟੀ ਦੇ ਸਥਾਨ ਤੇ ਬਣਿਆ ਹੋਇਆ ਹੈ। Q S Global M B A ਅਤੇ ਬਿਜ਼ਨਸ ਮਾਸਟਰਜ਼ ਰੈਂਕਿੰਗ ਦੋ ਹਜ਼ਾਰ ਪੱਚੀ ਅਠਵੰਜਾ ਦੇਸ਼ਾਂ ਅਤੇ ਖੇਤਰਾਂ ਦੇ ਵਿੱਚ ਫੈਲੀ ਹੋਈ ਹੈ, ਜਿਸ ਵਿੱਚ ਵਿਸ਼ਵ ਦੇ ਤਿੰਨ ਸੌ ਚਾਲੀ ਸਰਵੋਤਮ ਗਲੋਬਲ M B A ਅਤੇ ਪ੍ਰਬੰਧਨ, ਵਿੱਤ, ਮਾਰਕੀਟਿੰਗ, ਵਪਾਰ ਵਿਸ਼ਲੇਸ਼ਣ ਅਤੇ ਸਪਲਾਈ ਚੇਨ ਮੈਨੇਜਮੈਂਟ ਸਮੇਤ ਵਿਸ਼ੇਸ਼ ਉੱਚ ਡਿਮਾਂਡ ਬਿਜ਼ਨਸ ਮਾਸਟਰ ਦਰਜਾਬੰਦੀ ਸ਼ਾਮਿਲ ਹੈ ਅਤੇ ਇਹਨਾਂ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ।